ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਪ੍ਰੋਡਕਟ ਲੈ ਕੇ ਆਇਆ ਜੀ, ਜਿਹਦਾ ਨਾਮ ਹੈ ਬਾਲਮ ਖੀਰਾ ਸਟੋਨ ਕੱਟ ਰਸ। ਸੋ ਇਹ ਜੋ ਬਾਲਮ ਖੀਰਾ ਤੁਸੀਂ ਦੇਖਿਆ ਹੋਣਾ, ਮੋਹਾਲੀ ਜਾਂ ਚੰਡੀਗੜ੍ਹ ਤੁਸੀਂ ਗਏ ਹੋਵੋਗੇ, ਇੱਕ ਤਾਂ ਛੋਟੇ ਛੋਟੇ ਬਰੀਕ ਬਰੀਕ ਫਲ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਗੁੱਲ ਲੱਕੜ ਵੀ ਕਹਿ ਦਿੰਦੇ ਆ, ਪਰ ਇਹਨੂੰ ਕਹਿੰਦੇ ਆ ਬਾਲਮ ਖੀਰਾ। ਖੀਰੇ ਦੀ ਸ਼ਕਲ ਵਰਗੇ ਘੱਟੋ ਘੱਟ ਅੱਧੀ ਤੋਂ ਪੌਣੀ ਬਾਂਹ ਤੱਕ ਏਡੇ ਏਡੇ ਲੰਬੇ ਹੋ ਜਾਂਦੇ ਆ ਇਹ ਫਲ। ਸੋ ਇਹ ਫਲ ਦੇ ਵਿੱਚ ਹੋਰ ਵੀ ਨੌ ਚੀਜ਼ਾਂ ਪਾਈਆਂ ਗਈਆਂ ਜੀ। ਇੱਕ ਨੰਬਰ ਤੇ ਬਾਲਮ ਖੀਰਾ, ਨੰਬਰ ਦੋ ਪਛਾਣ ਭੇਦ, ਆਪਾ ਮਾਰਗ, ਕੁਲਥ, ਗੋਖਰੂ ਜਿਹਨੂੰ ਆਪਾਂ ਭਖੜਾ ਵੀ ਕਹਿੰਦੇ ਆ, ਵਰਣਸ਼ਾਲ, ਪੁਨਰਵਾ, ਬੇਰ ਪੱਥਰ, ਗਲੋ, ਸ਼ੁੱਧ ਸ਼ਿਲਾਜੀਤ। ਇਹ ਕੁੱਲ ਨੌ ਦਸ ਚੀਜ਼ਾਂ ਪਾ ਕੇ ਇਹ ਜੋ ਦਵਾਈ ਬਣੀ ਹੈ ਜੀ, ਇਹ ਪੇਟ ਦੀਆਂ ਸਾਰੀਆਂ ਬਿਮਾਰੀਆਂ ਦੇ ਵਾਸਤੇ ਬਹੁਤ ਹੀ ਲਾਭਦਾਇਕ ਹੈ, ਜਿਵੇਂ ਕਿ ਬਦਹਜਮੀ, ਪਾਚਨ ਦੋਸ਼, ਗੈਸ ਦੇ ਨਾਲ ਪੇਟ ਭਰ ਜਾਣਾ, ਜਿਵੇਂ ਪੇਟ ਦੇ ਰਿਲੇਟਡ ਸਾਰੀਆਂ ਬਿਮਾਰੀਆਂ ਉਹਨਾਂ ਦੇ ਵਾਸਤੇ, ਅਤੇ ਖਾਸ ਕਰਕੇ ਜੋ ਸਾਡੀ ਕਿਡਨੀ ਦੇ ਵਿੱਚ ਪਥਰੀਆਂ ਹੁੰਦੀਆਂ ਨੇ ਉਹਦੇ ਵਾਸਤੇ ਬਹੁਤ ਹੀ ਲਾਭਦਾਇਕ ਹੈ। ਸੋ ਦੋਸਤੋ, ਜਿਨ੍ਹਾਂ ਜਿਨ੍ਹਾਂ ਦੇ ਕਿਡਨੀ ਦੇ ਵਿੱਚ, ਗੁਰਦਿਆਂ ਦੇ ਵਿੱਚ ਪਥਰੀਆਂ, ਉਹ ਜ਼ਰੂਰ ਇੱਕ ਵਾਰੀ ਇਹਦਾ ਇਸਤੇਮਾਲ ਕਰਕੇ ਦੇਖੋ ਜੀ। ਸੋ ਪੇਟ ਦੀਆਂ ਸਾਰੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਲਾਭਦਾਇਕ ਹੈ। ਜ਼ਰੂਰੀ ਨਹੀਂ ਕਿ ਸਾਡੇ ਪੇਟ ਦੇ ਵਿੱਚ ਕੋਈ ਪ੍ਰੋਬਲਮ ਹੈ, ਪ੍ਰੋਬਲਮ ਆਉਣ ਤੋਂ ਪਹਿਲਾਂ ਵੀ ਤੁਸੀਂ ਇਹਨੂੰ ਵਰਤ ਸਕਦੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਸ ਦਾ ਜੋ ਸੇਵਨ ਕਰਨਾ ਹੈ ਉਹ ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਪਾਣੀ ਲੈਣਾ ਜੀ ਆਪਾਂ, ਅੱਧਾ ਕੁ ਗਲਾਸ, ਠੀਕ ਹੈ ਜੀ, ਅਤੇ ਇਸ ਬੋਤਲ ਨੂੰ ਚੰਗੀ ਤਰ੍ਹਾਂ ਹਿਲਾ ਕੇ ਉਸ ਤੋਂ ਬਾਅਦ ਜਿਹੜਾ ਅੰਦਰਲਾ ਛੋਟਾ ਢੱਕਣ ਹੁੰਦਾ, ਇਹਦੇ ਤਕਰੀਬਨ ਦੋ ਢੱਕਣ ਪਾਉਣੇ ਜੀ ਆਪਾਂ ਇਹਦੇ ਵਿੱਚ। ਸਵੇਰੇ ਖਾਣਾ ਖਾਣ ਤੋਂ ਪਹਿਲਾਂ ਖਾਲੀ ਪੇਟ ਅਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਚ ਆਪਾਂ ਇਹਨੂੰ ਲੈ ਸਕਦੇ ਹਾਂ ਜੀ। ਜਿਨ੍ਹਾਂ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਜ਼ਰੂਰਤ ਹੋਵੇ ਉਹ ਪਚਾਨਵੇਂ ਨੌ ਸੌ ਇੱਕੀ ਤੇਈ ਜ਼ੀਰੋ ਸੋਲਾਂ ਤੇ ਸਾਨੂੰ ਫੋਨ ਕਰ ਸਕਦਾ, ਕਿਉਂਕਿ ਸਾਡੇ ਕੋਲ ਪਹਿਲਾਂ ਤੁਸੀਂ ਨਿੰਮ, ਜਾਮਣ, ਕਰੇਲਾ ਇਹ ਤਾਂ ਤੁਸੀਂ ਅੱਗੇ ਸਾਡੇ ਕੋਲ ਲੈ ਕੇ ਜਾਂਦੇ ਹੀ ਆ। ਸਾਡੇ ਕੋਲ ਬਹੁਤ ਗਾਹਕ ਇਹੋ ਜਿਹੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਸੋ ਹੋਰ ਇਸ ਤੋਂ ਇਲਾਵਾ ਸਾਡੇ ਕੋਲ ਆ ਸ਼ੂਗਰ ਕੰਟਰੋਲ ਹੈ ਜੀ, ਤੇ ਇਹ ਬਾਲਮ ਖੀਰਾ ਆ ਗਿਆ, ਇਹ ਨਿੰਮ ਜਾਮਣ ਕਰੇਲੇ ਦਾ ਜੂਸ ਆ ਗਿਆ। ਸੋ ਬਾਕੀ ਦੇ ਜਿਹੜੇ ਫਾਇਦੇ ਆਪਾਂ ਬਾਅਦ ਚ ਦੱਸਾਂਗੇ ਨਾਲ ਦੀ ਨਾਲ ਅਗਲੀ ਵੀਡੀਓ 'ਚ। ਸੋ ਜਿਹੜੇ ਅੱਜ ਦੇ ਫਾਇਦੇ ਆ ਜੀ ਸਾਡੇ, ਇਹ ਜੋ ਬਾਲਮ ਖੀਰੇ ਦੇ ਆ। ਸੋ ਇਹ ਬਾਲਮ ਖੀਰਾ ਪੇਟ ਦੀਆਂ ਸਾਰੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਲਾਭਕਾਰੀ ਹੈ। ਸੋ ਮੈਂ ਆਪ ਖੁਦ ਪਹਿਲਾਂ ਇਸਤੇਮਾਲ ਕੀਤਾ ਜੀ, ਆਪਣੇ ਆਪ ਨੂੰ ਬਹੁਤ ਹੀ ਹਲਕਾ ਮਹਿਸੂਸ ਕਰ ਰਿਹਾ। ਸੋ ਦੋਸਤੋ, ਜਿਨ੍ਹਾਂ ਜਿਨ੍ਹਾਂ ਦੇ ਗੁਰਦਿਆਂ ਦੇ ਵਿੱਚ ਪਥਰੀਆਂ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਜੀ, ਤਾਂ ਕਿ ਉਹਨਾਂ ਦਾ ਫਾਇਦਾ ਹੋ ਸਕੇ ਅਤੇ ਸਾਡੀ ਵੀ ਨਿੱਜੀ ਸਹਾਇਤਾ ਹੋ ਸਕੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ।